ਜਿਹੜੀ ਜਿਹੜੀ ਪ੍ਰੈਸ ਕਾਨਫਰੰਸ ਹੈ ਇਹ ਹਾਲ ਫਿਲਹਾਲ ਪੁਲਿਸ ਡਿਸਟ੍ਰਿਕਟ ਬਟਾਲਾ ਦੇ ਵਿੱਚ ਜਿਹੜੇ ਦੋ ਤਿੰਨ ਵੱਡੇ ਇਨਸੀਡੈਂਟਸ ਹੋਏ ਤਾਂ ਉਹਨੂੰ ਲਿਮਿਟਡ ਟਾਈਮ ਦੇ ਵਿੱਚ ਜਿਹੜਾ ਬਟਾਲਾ ਪੁਲਿਸ ਨੇ ਟ੍ਰੇਸ ਕਰਤਾ ਉਹਦੇ ਬਾਰੇ ਪ੍ਰੈਸ ਬਰੀਫਿੰਗ ਹੈ ਪਹਿਲਾ ਜਿਹੜਾ ਇਨਸੀਡੈਂਟ ਹੈ ਇਹ 12 1 2025 ਦੀ ਦਰਮਿਆਨੀ ਰਾਤ ਦਾ ਇਨਸੀਡੈਂਟ ਹੈ ਇਹਦੇ ਵਿੱਚ ਕੁਝ ਕੁਝ ਅਣਪਛਾਤੇ ਵਿਅਕਤੀ ਆਏ ਸੀਗੇ ਤਾਂ ਇਥੇ ਇੱਕ ਫਲਿੱਪਕਾਰਟ ਕਮ Amazon ਦਾ ਇੱਕ ਵੇਅਰਹਾਊਸ ਹੈ ਤਾਂ ਉੱਥੇ ਇੱਕ ਕਰੰਸੀ ਕਰੰਸੀ ਜਸਟ ਨੋ ਪਾੜ ਲਾ ਕੇ ਉਹਨੂੰ ਲੈ ਕੇ ਗਏ ਸੀਗੇ ਤਾਂ ਇਹ ਬੜਾ ਇੱਕ ਸੈਂਸੇਸ਼ਨਲ ਕ੍ਰਾਈਮ ਸੀਗਾ ਤਾਂ ਜਦੋਂ ਇਹ ਨੋਟਿਸ ਆਇਆ ਇਮੀਡੀਏਟਲੀ ਐਫਆਈਆਰ ਨੰਬਰ 7 ਵਾਸ ਰਜਿਸਟਰਡ ਇਨ ਦ ਕਨਸਰਨ ਪੁਲਿਸ ਸਟੇਸ਼ਨ ਉਸ ਤੋਂ ਬਾਅਦ ਸਾਡੀ ਜਿਹੜੀ ਸਿਟੀ ਟੀਮ ਹੈ ਐਂਡ ਜਿਹੜਾ ਸੀਆਈ ਟੀਮ ਹੈ ਉਹ ਉਹਦੇ ਚ ਲੱਗ ਗਈਆਂ ਦ ਐਂਟਾਇਰ ਆਪਰੇਸ਼ਨ ਜਿਹੜਾ ਇਹਦੇ ਵਿੱਚ ਹੋਇਆ ਅੰਡਰ ਦਾ ਸੁਪਰਵਿਜ਼ਨ ਆਫ ਐਸ ਪੀ ਡੀ ਸਾਹਿਬ ਤਾਂ ਸਿਟੀ ਵਾਲੀ ਜਿਹੜੀ ਟੀਮ ਹੈ ਉਹਦੇ ਵਿੱਚ ਡੀ ਐਸ ਪੀ ਸਿਟੀ ਸੀਗੇ ਐਂਡ ਕਨਸਰਨਡ ਐਸ ਐਚ ਓ ਐਂਡ ਜਿਹੜੀ ਸੀ ਆਈ ਏ ਵਾਲੀ ਟੀਮ ਦੈਟ ਵਾਜ਼ ਲੈਡ ਬਾਈ ਡੀ ਐਸ ਪੀ ਡੀ ਜਨਦਰ ਜੀ ਪੀ ਸੋ ਇਹਦੇ ਵਿੱਚ ਬੜਾ ਵਧੀਆ ਕੰਮ ਕਰਦੇ ਹੋਏ ਟੈਕਨੀਕਲੀ ਐਂਡ ਹਿਊਮਨ ਇੰਟ ਦੇ ਬੇਸਿਸ ਤੇ ਇਹਨੂੰ ਰਿਲੈਂਟਲੈਸਲੀ ਪਰਸੂ ਕਰਕੇ ਇਸ ਕੇਸ ਨੂੰ ਤਾਂ ਇਹਦੇ ਵਿੱਚ ਪਹਿਲਾ ਤਾਂ 2-3 ਦਿਨ ਬਾਅਦ ਆਫਟਰ ਦ ਇਨਸੀਡੈਂਟ ਸਾਨੂੰ ਉਹ ਕਰੰਸੀ ਚੈਸਟ ਮਿਲ ਗਿਆ ਸੀਗਾ ਉਦੋਂ ਮੀਡੀਆ ਵੀ ਹਾਜ਼ਰ ਆਈ ਸੀਗੀ ਉਹਦੇ ਜਿਹੜੇ ਤਾਲੇ ਔਰ ਉਹਦੇ ਜਿਹੜੇ ਉਹ ਸਾਈਡਸ ਉਹ ਪੁੱਟੇ ਗਏ ਸੀਗੇ ਉਹਦੇ ਵਿੱਚ ਕਰੀਬਨ 7 ਲੱਖ ਰੁਪਏ ਜਿਹੜੇ ਪੈਸੇ ਸੀਗੇ ਦੇ ਵਰ ਮਿਸਿੰਗ ਅਲੋਂਗ ਵਿਦ ਅ ਮੋਬਾਈਲ ਫੋਨ ਉਸ ਤੋਂ ਬਾਅਦ ਫਰਦਰ ਉਹਨੂੰ ਪਰਸੂ ਕਰਦੇ ਕਰਦੇ ਇਵੈਂਸ਼ਿਅਲੀ ਇਹ ਕੇਸ ਅਸੀਂ ਟ੍ਰੇਸ ਕਰ ਲਿਆ ਆਪਣੀ ਟੀਮ ਦੀ ਮਿਹਨਤ ਸਦਕਾ ਤਾਂ ਉਹਦੇ ਵਿੱਚ ਜਿਹੜੇ ਮੁਲਜ਼ਮ ਹੈ ਉਹ ਆਇਡੈਂਟੀਫਾਈ ਸੀ ਕਿ ਤੇ ਕਿ ਦੇ ਆਰ ਫ্রম ਜੀ ਐਨ ਕੇ ਤਾਂ ਸਪੈਸ਼ਲ ਟੀਮਸ ਇਹਦੇ ਵਿੱਚ ਕਨਸਟੀਟਿਊਟ ਕੀਤੀਆਂ ਗਿਆ ਤਾਂ ਉਹਨਾਂ ਨੂੰ ਜੀ ਐਨ ਕੇ ਭੇਜਿਆ ਗਿਆ ਉੱਥੇ ਜਿਹੜੇ ਮਲਜ਼ਮ ਹੈ ਇਹਨਾਂ ਦੀ ਗ੍ਰਿਫਤਾਰੀ ਉੱਤੇ ਹੋਈ ਤਾਂ ਇਹਦੇ ਵਿੱਚ ਇੱਕ ਸੁਰੇਸ਼ ਕੁਮਾਰ ਹੈ ਜਿਹੜਾ ਇਹਦੇ ਵਿੱਚ ਗ੍ਰਿਫਤਾਰ ਹੋਇਆ ਇੱਕ ਉਮਰ ਵਸੀਮ ਹੈ ਇਹਦੀ ਵੀ ਇਹਦੇ ਵਿੱਚ ਗ੍ਰਿਫਤਾਰੀ ਹੋਈ ਐਂਡ ਬਰਾਮਦਗੀ ਵਿੱਚੋਂ ਅਸੀਂ ਇੱਕ ਲੋਕਰ ਜਿਹੜਾ ਕਰੰਸੀ ਚੈਸਟ ਉਹ ਇਹਦੇ ਵਿੱਚ ਬਰਾਮਦ ਹੋਇਆ ਇੱਕ ਮਾਰੂਤੀ ਇਕੋ ਗੱਡੀ ਵੀ ਇਹਦੇ ਵਿੱਚ ਜਿਹੜੀ ਵਾਰਦਾਤ ਦੇ ਵਿੱਚ ਵਰਤੀ ਗਈ ਸੀਗੀ ਤਾਂ ਉਹ ਵੀ ਇਹਦੇ ਵਿੱਚ ਬਰਾਮਦ ਹੋਈ ਹੈ ਤਾਂ ਇਹਦੇ ਵਿੱਚ ਹੋਰ ਦੋ ਬੰਦੇ ਰਹਿੰਦੇ ਆ I won't disclose the names but ਉਹਨਾਂ ਦੀ ਵੀ ਗ੍ਰਿਫਤਾਰੀ ਵੀ ਇਹਦੇ ਵਿੱਚ ਜਲਦੀ ਹੋਊਗੀ ਜਿਹੜਾ ਸਾਡਾ ਅ ਦੂਸਰੀ ਜਿਹੜੀ ਪ੍ਰੈਸ ਬਰੀਫਿੰਗ ਹੈ this is regarding a very important and sensational ਜਿਹੜੇ ਦੋ ਤਿੰਨ ਇਨਸੀਡੈਂਟਸ ਬੈਕ ਟੂ ਬੈਕ ਬਟਾਲੇ ਐਂਡ ਨੇਬਰਿੰਗ ਜ਼ਿਲ੍ਹਾਾਂ ਦੇ ਵਿੱਚ ਹੋ ਰਹੇ ਸੀਗੇ ਤਾਂ ਇਹਦੇ ਵਿੱਚ 15 1 2025 ਨੂੰ 15 ਜਨਵਰੀ ਨੂੰ ਇੱਥੇ ਤੋਂ ਪਤਾ ਹੀ ਹੈ ਸਿਵਲ ਲਾਈਨ ਏਰੀਆ ਦੇ ਵਿੱਚ ਇੱਕ ਕ੍ਰੇਟਾ ਗੱਡੀ ਖੋਈ ਗਈ ਸੀ ਤਾਂ ਉਹ ਸਾਰਾ ਜਿਹੜਾ ਇਨਸੀਡੈਂਟ ਹੈ ਉਹ ਸੀਸੀਟੀਵੀ ਫੁਟੇਜ ਦੇ ਵਿੱਚ ਰਿਕਾਰਡ ਹੋਇਆ ਸੀਗਾ ਉਹ ਮੀਡੀਆ ਤੇ ਵੀ ਕਾਫੀ ਚੱਲਿਆ ਤਾਂ ਉਸ ਤੋਂ ਬਾਅਦ ਇਹ ਜਿਹੜਾ ਗਰੁੱਪ ਹੈ ਇਹ ਜਾ ਕੇ 16 ਤਰੀਕ ਨੂੰ ਮਤਲਬ ਅਗਲੇ ਦਿਨ ਇਹ ਪੱਟੀ ਤਰਨਤਾਰਨ ਜਾ ਕੇ ਉੱਥੇ ਇਹਨਾਂ ਨੇ ਇੱਕ ਇਨਸੀਡੈਂਟ ਕਰਤਾ ਉੱਥੇ ਇੱਕ ਰਿਲਾਇੰਸ ਸਟੋਰ ਹੈ ਤਾਂ ਉਹਦੇ ਵਿੱਚ ਜਾ ਕੇ ਗਨ ਪੁਆਇੰਟ ਤੇ ਕਰੀਬਨ 57000 ਰੁਪਏ ਜਿਹੜਾ ਕੈਸ਼ ਹੈ ਉਹ ਖੋਇਆ ਗਿਆ ਤਾਂ ਇਨ ਕੰਟੀਨਿਊਸ਼ਨ ਇਹਨਾਂ ਨੇ ਬ੍ਰੇਕ ਨਹੀਂ ਲਈ ਫਿਰ ਅਗਲੇ ਦਿਨ 17 1 2025 ਨੂੰ ਜਿਹੜਾ ਫਤੇਗੜ ਚੂੜੀਆਂ ਏਰੀਆ ਸਾਡਾ ਹੈਗਾ ਉੱਥੇ ਅਗੇਨ ਇੱਕ ਰਿਲਾਇੰਸ ਸਟੋਰ ਹੈ ਉੱਥੇ ਜਾ ਕੇ ਗਨ ਪੁਆਇੰਟ ਤੇ ਇਹਨਾਂ ਨੇ ਕਰੀਬਨ 56-57000 ਰੁਪਏ ਜਿਹੜੇ ਕੈਸ਼ ਉਹ ਖੋਏ ਉਸ ਤੋਂ ਬਾਅਦ ਇੱਕ ਦਿਨ ਛੱਡ ਕੇ 19 ਨੂੰ ਅਗੇਨ ਇਹ ਜਿਹੜਾ ਗਰੁੱਪ ਹੈ ਇਹ ਥਾਣਾ ਅਜਨਾਲਾ ਦੇ ਏਰੀਆ ਦੇ ਵਿੱਚ ਇੱਕ ਜੁਐਲਰੀ ਸ਼ਾਪ ਹੈ ਉਹਦੇ ਦੰਧਾੜੇ ਤਾਂ ਉਹਦੀ ਵੀ ਫੁਟੇਜ ਪਬਲਿਕ ਡੋਮੇਨ ਦੇ ਵਿੱਚ ਹੈ ਤਾਂ ਇਹਨਾਂ ਨੇ ਉਹਨਾਂ ਨੂੰ ਬੰਦ ਕਰਤਾ ਜਿਹੜੇ ਉੱਥੇ ਉਹ ਓਨਰ ਤਾਂ ਉਥੇ 6 ਕਿਲੋ ਚਾਂਦੀ 6.5 ਟੋਲੇ ਸੋਨਾ ਔਰ 50000 ਰੁਪਏ ਕੈਸ਼ ਜਿਹੜਾ ਇਹਦੇ ਵਿੱਚ ਇਹਨਾਂ ਨੇ ਖੋਇਆ ਸੀਗਾ ਸੋ ਇਹ ਇੱਕ ਬਹੁਤ ਸੈਂਸੇਸ਼ਨਲ ਕ੍ਰਾਈਮ ਸੀਗਾ ਇਹਦੇ ਵਿੱਚ ਸਿਰਫ ਬਟਾਲਾ ਅਫੈਕਟਡ ਨਹੀਂ ਸੀਗਾ ਬਲਕਿ ਬਾਰਡਰ ਏਰੀਆ ਇਨਕਲੂਡਿੰਗ ਤਰੰਤਾਰਨ ਐਂਡ ਅੰਮ੍ਰਿਤਸਰ ਤਾਂ ਇਹ ਜਦੋਂ ਇਹਦੀ ਕੌਗਨਿਸੈਂਸ ਹੋਈ ਇਹਦੇ ਵਿੱਚ ਪਰਚਾ ਅਸੀਂ ਰੋਬਰੀ ਦਾ ਦਰਜ ਕਰ ਲਿਆ ਸੀਗਾ ਤਾਂ ਅਗੇਨ ਟੀਮਸ ਇਹਦੇ ਵਿੱਚ ਬਣਾਈਆਂ ਗਈਆਂ ਸੀਗਾ ਦਿਸ ਵਾਸ ਆਲਸੋ ਲੈਡ ਬਾਈ ਐਸਪੀ ડી ਸਾਹਿਬ ਤਾਂ ਇਹਦੇ ਵਿੱਚ ਡੀਐਸਪੀ ਫਤੇਗੜ ਚੂੜੀਆਂ ਵਿਪਨ ਜੀ ਉਹ ਕਰ ਰਹੇ ਸੀਗੇ ਨਾਲ ਆਪਣੇ ਜਿਹੜੇ ਐਸਐਚਓ ਫਤੇਗੜ ਚੂੜੀਆਂ ਕਿਰਨ ਉਹ ਇਸ ਕੰਮ ਤੇ ਲੱਗੇ ਅਲੋਂਗ ਵਿਦ ਜਿਹੜੀ ਸੀਆਈ ਟੀਮ ਹੈਗੀ ਸਾਡੀ ਤਾਂ ਇਹਨਾਂ ਨੇ ਜੁਆਇੰਟਲੀ ਇਸ ਕੇਸ ਨੂੰ ਬੜਾ ਡਿਲੀਜੈਂਟਲੀ ਪਰਸ਼ੂ ਕੀਤਾ ਪੰਜ ਦਿਨ ਕੰਟੀਨਿਊਸਲੀ ਟੈਕਨੀਕਲੀ ਐਂਡ ਹਿਊਮਨ ਐਂਡ ਪਾਸੇ ਇਸ ਮਤਲਬ ਅਕਿਊਜ਼ ਨੂੰ ਪਰਸ਼ੂ ਕੀਤਾ ਗਿਆ ਇਵੈਂਚੁਅਲੀ ਇਹ ਜਿਹੜਾ ਮੁਕਦਮਾ ਹੈ ਬਟਾਲਾ ਪੁਲਿਸ ਨੇ ਟਰੇਸ ਕਰ ਲਿਆ ਤਾ ਇਹਦੇ ਵਿੱਚ ਫਿਰਾਲ ਤਿੰਨ ਬੰਦੇ ਜਿਹੜੇ ਹੈ ਜਿਹੜੇ ਗ੍ਰਿਫਤਾਰ ਹੋਏ ਨੇ ਕਰਨਬੀਰ ਸਿੰਘ ਆ ਉਹ ਅੰਮ੍ਰਿਤਸਰ ਦਾ ਰਹਿਣ ਵਾਲਾ ਇਹ ਇਹਦੇ ਚ ਫੜਿਆ ਗਿਆ ਇਸ ਤੋਂ ਇਲਾਵਾ ਮੋਨਾ ਹੈ ਮੋਨਾ ਪੁੱਤਰ ਪੰਕਾ ਇਹ ਤਰਨਤਾਰਨ ਦਾ ਤਰਨਤਾਰਨ ਰੋਡ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ ਇੱਕ ਸਲਮਾਨ ਪੁੱਤਰ ਸਤਵੰਤ ਵਾਸੀ ਤਰਮਕੋਟ ਰੰਦਾਵਾ ਇਹਦੇ ਚ ਇਹ ਜਿਹੜੇ ਬੰਦੇ ਹੈ ਇਹ ਫੜੇ ਗਏ ਤਾਂ ਇਹਨਾਂ ਕੋਲੋਂ ਸਿਵਲ ਲਾਈਨ ਏਰੀਆ ਤੋਂ ਖੋਈ ਗਈ ਸੀ ਜੀ ਨਪੁਆਇੰਟ ਤੇ ਉਹ ਇਨਕੋਲ ਰਿਕਵਰ ਕਰ ਲਈ ਇਸ ਤੋਂ ਇਲਾਵਾ ਇਹ ਵਾਰਦਾਤਾਂ ਦੇ ਵਿੱਚ ਇੱਕ ਵੈਨਿਊ ਕਾਰ ਦਾ ਇਸਤੇਮਾਲ ਕਰਦੇ ਸੀਗੇ ਉਹ ਵੀ ਖੋਈ ਗਈ ਸੀਗੀ ਉਹ ਵੀ ਅਸੀਂ ਰਿਕਵਰ ਕਰ ਲਈ ਇੱਕ ਕਾਰ ਇਨੋਵਾ ਜਿਹੜਾ ਇਹ ਇਸਤੇਮਾਲ ਕਰ ਰਹੇ ਸੀਗੇ ਉਹ ਵੀ ਇਹਦੇ ਵਿੱਚ ਬਰਾਮਦ ਹੋਈ ਸੋ ਤਿੰਨ ਜਿਹੜੀ ਕਾਰਾਂ ਇਹਦੇ ਵਿੱਚ ਬਰਾਮਦ ਹੋਈਆਂ ਇੱਕ ਪਿਸਟਲ ਬੱਤੀ ਬੋਰ ਦਾ ਸਮੇਤ ਰਿਕਵਰ ਹੋਈ ਇਸ ਤੋਂ ਇਲਾਵਾ ਇੱਕ ਸੋਨੇ ਦੀ ਮੁੰਦਰੀ 2 ਕਿਲੋ 80 ਗ੍ਰਾਮ ਚਾਂਦੀ ਫਿਲਹਾਲ ਇਹਦੇ ਵਿੱਚ ਜਿਹੜੀ ਰਿਕਵਰੀ ਹੋਈ ਹੈ ਤਾਂ ਦੋਨਾਂ ਕੇਸਾਂ ਦੇ ਵਿੱਚ ਐਕਸੈਪਸ਼ਨਲ ਕੰਮ ਕਰਦੇ ਹੋਏ ਬਟਾਲਾ ਪੁਲਿਸ ਨੇ ਇਹ ਦੋਨੋਂ ਜਿਹੜੇ ਕੇਸਿਸ ਹੈ ਇਹਨਾਂ ਨੂੰ ਟ੍ਰੇਸ ਕਰ ਲਿਆ ਬਾਕੀ ਇਹਦੇ ਵਿੱਚ ਕੁਝ-ਕੁਝ ਪੁਆਇੰਟਸ ਰਹਿੰਦੇ ਹਨ ਤਾਂ ਫਰਦਰ ਇਨਵੈਸਟੀਗੇਸ਼ਨ ਇਹਦੇ ਵਿੱਚ ਚੱਲ ਰਹੀ ਹੈ ਥੈਂਕ ਯੂ ਤਾਂ ਵੀ ਵੀਡੀਓ ਹੋਮ ਮੈਂ ਤੇ ਲੋਕ ਜਿਹੜੇ ਇੱਕੀ ਵਗਿਆ ਇਹ ਆਪਸ ਤੋ ਉਹਦੇ ਰਾਹੀਂ ਇਹ ਇੱਕ ਦੂਜੇ ਨੂੰ ਮਿਲੇ ਸੀਗੇ ਇਹਨਾਂ ਨੇ ਗੈਂਗ ਇਸ ਤਰ੍ਹਾਂ ਬਣਾਇਆ ਸੀਗਾ ਕਿ ਇਹ ਤਿੰਨੇ ਬੰਦੇ ਅਲੱਗ-ਅਲੱਗ ਜ਼ਿਲ੍ਹਿਆਂ ਨੂੰ ਬਿਲੋਂਗ ਕਰਦੇ ਸੀਗੇ ਬਟਾਲੇ ਨੂੰ ਅੰਮ੍ਰਿਤਸਰ ਨੂੰ ਤਰਨਤਾਰਨ ਨੂੰ ਤਾਂ ਕਰਕੇ ਜਿਹੜੀ ਵਾਰਦਾਤ ਆ ਵੀ ਅਲੱਗ-ਅਲੱਗ ਜ਼ਿਲ੍ਹਿਆਂ ਨੇ ਇਹਨਾਂ ਦੇ ਇਹਨਾਂ ਨੇ ਅੰਜਾਮ ਦਿੱਤੀ। ਕਿ ਜੰਮੂ ਵਾਲੇ ਆ ਇਹ ਲੋਕ ਨੂੰ ਕਰਕੇ ਪਹਿਲਾਂ ਕਿੰਨੀਆਂ ਕੀਤੀਆਂ ਔਰ ਬਾਕੀ ਜੰਮੂ ਚ ਲੱਗਦੇ ਆ ਅਸੀਂ ਅਸੀਂ ਉਹ ਜਿਹੜੇ ਐਗਜ਼ੈਕਟ ਇਨਸੀਡੈਂਟਸ ਇਹਨਾਂ ਨੇ ਕੀਤੇ ਹੈਗੇ ਨੇ ਉਹਦਾ ਅਸੀਂ ਜਾਇਜ਼ਾ ਲੈ ਰਹੇ ਨੇ ਬਟ ਪ੍ਰੀਲਿਮਨਰੀ ਤੌਰ ਤੇ ਇਹ ਇੱਕ ਇੰਟਰ ਸਟੇਟ ਗਰੋ ਹੋ ਸੀਗਾ। ਇਹਨਾਂ ਨੇ ਆਪਣੀ ਪੁਛਗਛ ਦੇ ਵਿੱਚ ਮੰਨਿਆ ਕਿ ਇਹਨਾਂ ਨੇ ਹਿਮਾਚਲ ਚ ਵੀ ਵਾਰਦਾਤਾਂ ਕੀਤੀਆਂ ਹੈਗੀਆਂ। और आई थिंक यूपी के भी वो प्रेस नोट डिटेल्ड हैगा उस मतलब अलग अलग स्टेट्स के वेन्यू एंड करेटा इत जी वेन्यू है वो भी खोई गई है इनोवा है वो वरती जा ਫਿਲਹਾਲ ਇਹ ਜਿਹੜੇ 4 ਹਾਲ ਫਿਲਹਾਲ ਇਹ ਇਨਸੀਡੈਂਟਸ ਹੋਏ ਸੀਗੇ ਤਾਂ ਇਹ ਤਾਂ ਇਹ ਮੰਨ ਗਏ ਆ ਬਾਕੀ ਵੀ ਇਹਨਾਂ ਨੂੰ ਪੁੱਛਗਛ ਕਰਕੇ ਕੋਈ ਪਿੱਛੇ ਇਹਨਾਂ ਨੇ ਹੋਰ ਵੀ ਵਾਰਦਾਤਾ ਕੀਤੀਆਂ ਹੋਣਗੀਆਂ ਤਾਂ ਉਹਦਾ ਵੀ ਆਪਾਂ ਕਲੀਅਰ ਕਰਾਉਂਗੇ ਸਰ ਜਿਹੜੀ ਲੋਗੋ ਆ ਨਾ ਉਹ ਤੇ ਪੁਲਿਸ ਦਾ ਲੋਗੋ ਲੱਗਾ ਹੈ ਕਿ ਉਸ ਕਾਰ ਨੂੰ ਕਿਸ ਤਰੀਕੇ ਨਾਲ ਯੂਜ਼ ਕਰਦੇ ਸੀ ਜਾਂ ਉਸ ਲੋਗੋ ਦਾ ਕਿਸ ਤਰ੍ਹਾਂ ਅਸੀਂ ਯੂਜ਼ ਕਰਦੇ ਸੀ ਨਹੀਂ ਉਹ ਆਪਾਂ ਚੈੱਕ ਕਰ ਲੈਣੇ ਹੈ that would be part of investigation